ਕੋਈ ਜਾਦੂਗਰ ਬੰਦਾ ਜਾਦੂ ਕਰ ਦਿੰਦਾ ਹੁੰਦਾ ਹੈ ਨਾ, ਕੋਈ ਬੰਦਾ ਆਪਣੇ ਵੱਸ ਵਿੱਚ ਕਰ ਲੇ ਤੇ ਸਾਨੂੰ ਪਤਾ ਨਹੀਂ ਲੱਗਦਾ ਹੈਗਾ। ਭਗਤ ਕਬੀਰ ਸਾਹਿਬ ਕਹਿੰਦੇ ਪਰਮਾਤਮਾ ਦੀ ਪਾਈ ਹੋਈ ਮਾਇਆ ਕੋਈ ਛੋਟੀ ਚੀਜ਼ ਨਹੀਂ, ਇਹਨੇ ਵੱਡੇ ਵੱਡੇ ਗੁਣੀ ਗਿਆਨੀਆਂ ਨੂੰ ਆਪਣੇ ਵੱਸ ਵਿੱਚ ਕਰ ਲਿਆ ਸੀ, ਇਹਨੇ ਇੰਦਰ ਦੇਵਤੇ ਵਰਗਿਆਂ ਨੂੰ ਵੱਸ ਵਿੱਚ ਕਰ ਲਿਆ ਸੀ, ਆਪਾਂ ਤੇ ਚੀਜ਼ ਕੀ ਹੈ। ਪਰ ਕਹਿੰਦੇ ਭਾਈ ਬਚਾਅ ਹੋ ਸਕਦਾ ਜਿਹਦੇ ਤੇ ਗੁਰੂ ਕਿਰਪਾ ਕਰਦੇ, ਨਹੀਂ ਇਹ ਤੋਂ ਬਚਦਾ ਨਹੀਂ ਹੈ ਕੋਈ। ਮਾਨ ਮੁਨੀ ਮੁਨਵਰ ਗਲੇ, ਮਾਨ ਸਭੈ ਕੋ ਖਾਏ। ਕਾਮ ਕ੍ਰੋਧ ਲੋਭ ਮੋਹ ਤੋਂ ਬੰਦਾ ਬਚ ਸਕਦਾ, ਹੋ ਸਕਦਾ ਮੋਹ ਤੋਂ ਬਚ ਜੇ ਬੰਦੇ ਨੂੰ ਮੋਹ ਨਾ ਹੋਵੇ ਕਿਸੇ ਦਾ, ਹੋ ਸਕਦਾ ਬੰਦੇ ਨੂੰ ਲੋਭ ਨਾ ਹੋਵੇ ਕਿਸੇ ਚੀਜ਼ ਦਾ, ਹੋ ਸਕਦਾ ਬੰਦੇ ਵਿੱਚ ਗੁੱਸਾ ਘੱਟ ਆਉਂਦਾ ਹੋਵੇ, ਤੇ ਹੋ ਸਕਦਾ ਕਾਮ ਵਾਸ਼ਨਾ ਦੀ ਵਿਰਤੀ ਵੀ ਘੱਟ ਹੋਵੇ, ਇਹਨਾਂ ਤੋਂ ਬਚ ਸਕਦਾ। ਪਰ ਜਿਹੜੀ ਹਉਮੈ ਆ ਨਾ, ਗੁਰੂ ਮਹਾਰਾਜ ਕਹਿੰਦੇ ਐਡਾ ਦੀਰਘ ਰੋਗ ਹੈ, ਇਹ ਤੋਂ ਬਚਦਾ ਹੀ ਕੋਈ ਕੋਈ ਹੈ। ਇਹ ਤਾਂ ਵੱਡੇ ਵੱਡੇ ਗੁਣੀ ਗਿਆਨੀਆਂ ਨੂੰ ਖਾ ਗਈ, ਉਹਨਾਂ ਨੇ ਵੀ ਕਿਸੇ ਮੌਕੇ ਹੰਕਾਰ ਵਿੱਚ ਭਿੜ ਪਏ ਸੀਗੇ। ਜਿਵੇਂ ਭਾਈ ਲਾਲ ਚੰਦ ਬ੍ਰਾਹਮਣ ਜਿਹੜਾ ਸੀ ਨਾ, ਏਡੀ ਵਿੱਦਿਆ ਵਾਲਾ, ਜਦੋਂ ਸਤਿਗੁਰੂ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦਿੱਲੀ ਵੱਲ ਨੂੰ ਜਾਂਦਿਆਂ ਵਿਆਂ ਕੀਰਤਪੁਰ ਸਾਹਿਬ ਦੀ ਧਰਤੀ ਤੋਂ ਰਸਤੇ 'ਚ ਪੰਜੋਖਰੇ ਵਿਖੇ ਰੁਕੇ ਆ, ਤਾਂ ਉੱਥੇ ਇੱਕ ਲਾਲ ਚੰਦ ਨਾਮੀ ਜਿਹੜਾ ਪੰਡਤ ਹੈ, ਉਹਨੇ ਵੇਖਿਆ ਵੀ ਕਾਫਲਾ ਜਾ ਰਿਹਾ। ਕਹਿੰਦੇ ਕੌਣ ਜਾਂਦੇ ਆ? ਕਿਸੇ ਨੇ ਦੱਸ ਦਿੱਤਾ ਗੁਰੂ ਨਾਨਕ ਪਾਤਸ਼ਾਹ ਦੇ ਅੱਠਵੇਂ ਸਰੂਪ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜਾ ਰਹੇ ਆ। ਉਹ ਲਾਲ ਚੰਦ ਪੰਡਤ ਨੇ ਟਿੱਚਰ ਕੀਤੀ, ਕਹਿੰਦੇ ਨਾਮ ਤੇ ਹਰਕ੍ਰਿਸ਼ਨ ਭਗਵਾਨ ਕ੍ਰਿਸ਼ਨ ਤੋਂ ਵੀ ਵੱਡਾ ਰੱਖ ਲਿਆ, ਕਹਿੰਦੇ ਇਹਨੂੰ ਗੀਤਾ ਦੇ ਅਰਥ ਆਉਂਦੇ ਆ। ਉਹਨੇ ਆਖਿਆ ਵੀ ਐਵੇਂ ਜਵਾਕ ਜਿਹਾ ਹੋਣਾ ਕੋਈ, ਛੋਟੀ ਉਮਰ ਜਾਪਦੀ ਸੀ। ਜਦੋਂ ਏਦਾਂ ਕਿਹਾ ਨਾ ਤੇ ਉਹ ਸਿੱਖ ਨੇ ਜਾ ਕੇ ਬੇਨਤੀ ਕੀਤੀ, ਪਾਤਸ਼ਾਹ ਸਾਡੇ ਨਗਰ ਵਿੱਚ ਇੱਕ ਪੰਡਤ ਰਹਿੰਦਾ, ਉਹ ਵਿੱਦਿਆ ਬਹੁਤ ਪੜ੍ਹਿਆ ਹੋਇਆ, ਉਹਨੇ ਗੀਤਾ ਵੀ ਪੜ੍ਹੀ, ਹੋਰ ਕਈ ਗ੍ਰੰਥ ਪੜ੍ਹੇ ਆ, ਉਹ ਆਪਣੀ ਵਿੱਦਿਆ ਦਾ ਮਾਣ ਕਰਦਾ ਤੇ ਉਹ ਹਰੇਕ ਨਾਲ ਖਹਿੰਦਾ, ਜਿਹੜਾ ਕੋਈ ਆ ਜੇ ਨਾ ਉਹ ਹਰੇਕ ਨਾਲ ਕਹੂ ਮੇਰੇ ਨਾਲ ਡਿਬੇਟ ਕਰ, ਮੇਰੇ ਨਾਲ ਵਿਚਾਰ ਕਰ। ਜਿਵੇਂ ਕਈ ਹੁੰਦੇ ਆ ਨਾ, ਚਾਰ ਅੱਖਰ ਪੜ੍ਹ ਲੈਣ ਤੇ ਪੜ੍ਹ ਕੇ ਸਮਝਦੇ ਨੇ ਮੇਰੇ ਵਰਗਾ ਗਿਆਨੀ ਕੋਈ ਨਹੀਂ, ਫਲਾਣਾ ਮੇਰੇ ਨਾਲ ਜਿੱਥੇ ਮਰਜ਼ੀ ਆ ਜੇ, ਧਮਕਾ ਜਿੱਥੇ ਮਰਜ਼ੀ ਆ ਜੇ, ਹੁੰਦੇ ਆ ਬਹੁਤੇ। ਤੇ ਲਾਲ ਚੰਦ ਪੰਡਤ ਨੂੰ ਵੀ ਇਹ ਰੋਗ ਸੀਗਾ, ਹੰਕਾਰ ਦਾ ਰੋਗ, ਮੇਰੇ ਵਰਗਾ ਗਿਆਨੀ, ਮੇਰੇ ਵਰਗਾ ਵਿੱਦਿਆ ਵਾਲਾ ਕਿਹੜਾ ਹੋਊਗਾ। ਜਦੋਂ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਨੂੰ ਦੱਸਿਆ, ਮਹਾਰਾਜ ਤੁਹਾਡੇ ਨਾਲ ਬਚਨ ਸਾਂਝੇ ਕਰਨਾ ਚਾਹੁੰਦਾ, ਉਹ ਕਹਿੰਦਾ ਵੀ ਗੀਤਾ ਦੇ ਅਰਥ ਕਰਕੇ ਸੁਣਾ ਦੇਣਗੇ।
ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਕਹਿੰਦੇ ਭਾਈ ਬੁਲਾਇਓ। ਜਦੋਂ ਆਇਆ ਨਾ, ਆ ਕੇ ਨਮਸਕਾਰ ਵੀ ਨਾ ਕੀਤੀ। ਹੰਕਾਰ ਸੀ ਵੀ ਮੈਂ ਵੱਡੀ ਉਮਰ ਦਾ ਤੇ ਇਹ ਛੋਟਾ, ਮੈਂ ਇਹਨੂੰ ਕਿਵੇਂ ਨਮਸਕਾਰ ਕਰਦੇ ਆ। ਜਿਵੇਂ ਅੱਜ ਕੱਲ੍ਹ ਕਿਸੇ ਬੰਦੇ 'ਚ ਨਾ ਕੋਈ ਵੱਡਾ ਗੁਣ ਹੋਵੇ, ਉਮਰ ਦਾ ਭਾਵੇਂ ਛੋਟਾ ਹੋਵੇ, ਕਿਸੇ ਵਿੱਚ ਗੁਣ ਵੱਡਾ ਹੋਵੇ ਤਾਂ ਸਾਡਾ ਫਰਜ਼ ਬਣਦਾ ਉਹਦਾ ਸਤਿਕਾਰ ਕਰਨਾ। ਅਸੀਂ ਭਾਵੇਂ ਉਮਰ ਵਿੱਚ ਵੱਡੇ ਹੋਈਏ ਉਹਦੇ ਨਾਲੋਂ, ਕਿਉਂ ਉਹਦੇ ਵਿੱਚ ਗੁਣ ਵੱਡਾ ਹੈ। ਜੇ ਅਸੀਂ ਵੱਡੇਪਣ ਵਿੱਚ ਰਹਿ ਜਾਈਏ ਵੀ ਮੈਂ ਉਮਰ 'ਚ ਵੱਡਾ ਹੈ, ਕੱਲ੍ਹ ਦਾ ਜਵਾਕ ਹੈ, ਸਾਡੇ ਕੋਲੇ ਖੇਡਿਆ, ਸਾਡੇ ਕੋਲੇ ਰਿਹਾ, ਅਸੀਂ ਇਹਦੇ ਅੱਗੇ ਕਿਵੇਂ ਝੁਕ ਸਕਦੇ ਹਾਂ। ਗੁਣ ਦੀ ਕਦਰ ਹੁੰਦੀ ਹੈ ਗੁਰਮੁਖ ਪਿਆਰਿਓ, ਮਨੁੱਖ ਦੇ ਗੁਣ ਦੀ ਕਦਰ, ਤੇ ਗੁਣ ਦੀ ਕਦਰ ਕਰਨੀ ਚਾਹੀਦੀ ਹੈ। ਉਹ ਆ ਕੇ ਝੁਕਿਆ ਨਹੀਂ, ਪਾਤਸ਼ਾਹ ਨੂੰ ਕਹਿੰਦਾ ਨਾਮ ਤੇ ਹਰਿ ਕ੍ਰਿਸ਼ਨ ਰੱਖਿਆ, ਤੁਸੀਂ ਗੀਤਾ ਦੇ ਅਰਥ ਕਰਕੇ ਸੁਣਾ ਦਿਓਗੇ? ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਕਹਿੰਦੇ ਭਾਈ ਸੁਣਾ ਤੇ ਦਿਆਂਗੇ, ਪਰ ਤੇਰੇ ਮਨ ਦਾ ਸ਼ੰਕਾ ਨਹੀਂ ਦੂਰ ਹੋਣਾ। ਅਸੀਂ ਤੈਨੂੰ ਗੀਤਾ ਦੇ ਅਰਥ ਕਰਕੇ ਸੁਣਾ ਵੀ ਦਈਏ ਤੇ ਤੂੰ ਕਹੇਂਗਾ ਗੁਰੂ ਕੇ ਘਰ ਵਿੱਚ ਰਹਿੰਦਾ ਰਿਹਾ, ਗੁਰੂ ਕੇ ਘਰ ਵਿੱਚ ਜੰਮਿਆ ਜਾਇਆ, ਕਿਤੋਂ ਸਿੱਖ ਲਏ ਹੋਣਗੇ। ਤੂੰ ਇਉਂ ਕਰ, ਤੇਰਾ ਜਿਹਨੂੰ ਚਿੱਤ ਕਰਦਾ ਉਸੇ ਨੂੰ ਬੁਲਾ ਲਿਆ, ਆਪਾਂ ਉਹ ਤੋਂ ਗੀਤਾ ਦੇ ਅਰਥ ਕਰਾਵਾਂਗੇ। ਇਹਨੇ ਆਖਿਆ ਆਹ ਤੇ ਗੱਲ ਬਣ ਗਈ, ਕਿਉਂਕਿ ਸਾਡੇ ਪਿੰਡ ਨਗਰ ਕੀ, ਸਾਡੇ ਤਾਂ ਇਲਾਕੇ 'ਚ ਨਹੀਂ ਕੋਈ ਹੈਗਾ ਜਿਹੜਾ ਮੇਰੇ ਬਰੋਬਰ ਵਿੱਦਿਆ ਪੜ੍ਹਿਆ ਹੋਵੇ। ਪਿੰਡ ਵਿੱਚ ਜਾ ਰਿਹਾ ਇੱਕ ਸੱਜੂ ਝੀਂਵਰ ਝਿਉਰਾਂ ਦਾ ਲੜਕਾ ਹੈ, ਜਿਹਦੇ ਮੂੰਹ ਚੋਂ ਲਾਲਾਂ ਵਗਦੀਆਂ, ਬੋਲਦਾ ਹੈ ਨਹੀਂ, ਗੂੰਗਾ ਵੀ ਹੈ ਤੇ ਬਹਿਰਾ ਵੀ ਹੈ, ਸੁਣਦਾ ਹੈ ਨਹੀਂ, ਇਸ਼ਾਰਿਆਂ ਨਾਲ ਸਮਝਦਾ ਗੱਲਬਾਤ, ਭੋਲਾ ਜਿਹਾ ਬੰਦਾ। ਇਹਨੇ ਆਖਿਆ ਵੀ ਗੁਰੂ ਨੇ ਕਿਹਾ ਜਿਹਨੂੰ ਮਰਜ਼ੀ ਲੈ ਜਾਓ, ਆਪਾਂ ਇਹਨੂੰ ਲਿਜਾ ਕੇ ਦੇਖਦੇ ਹਾਂ। ਲੈ ਗਿਆ ਪਿਆਰਿਓ, ਉਹ ਬੜਾ ਬਦਸੂਰਤ ਹੈ, ਮੂੰਹ ਚੋਂ ਲਾਲਾਂ ਵਗਦੀਆਂ। ਜਦੋਂ ਲੈ ਕੇ ਆਏ ਤੇ ਪਿੰਡ ਦੀ ਜਿਹੜੀ ਸੰਗਤ ਬੈਠੀ ਆ ਇਲਾਕੇ ਦੀ, ਉਹ ਹੈਰਾਨ ਵੀ ਇਹ ਤਾਂ ਸੱਜੂ ਝੀਂਵਰ ਨੂੰ ਲਿਆਇਆ ਜਿਹਨੂੰ ਕੱਖ ਨਹੀਂ ਪਤਾ ਹੈਗਾ, ਇਹਨੂੰ ਤੇ ਆਪਦਾ ਆਪ ਸੰਭਾਲਣ ਦਾ ਨਹੀਂ ਪਤਾ, ਇਹ ਗੀਤਾ ਦੇ ਅਰਥ ਕਿਵੇਂ ਕਰ ਦੇਊਗਾ। ਤੇ ਗੁਰਮੁਖੋ ਜਦੋਂ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਕੋਲ ਲੈ ਕੇ ਆਏ ਨਾ, ਕਹਿੰਦਾ ਜੀ ਇਹ ਤੋਂ ਅਰਥ ਕਰਾ ਸਕਦੇ ਹੋ? ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਕਹਿੰਦੇ ਪਰਮੇਸ਼ਰ ਨੇ ਚਾਹਿਆ ਤੇ ਇਹ ਵੀ ਅਰਥ ਕਰ ਦੇਊਗਾ। ਸਿੰਘਾਂ ਨੂੰ ਬੇਨਤੀ ਕੀਤੀ ਜਾਓ ਇਸ਼ਨਾਨ ਕਰਾਓ, ਤੁਸੀਂ ਗੁਰਦੁਆਰਾ ਪੰਜੋਖਰਾ ਸਾਹਿਬ ਦਰਸ਼ਨ ਕਰਕੇ ਆਇਓ, ਅੱਜ ਉੱਥੇ ਅਸਥਾਨ ਸੁਸ਼ੋਭਿਤ ਹੈ ਪਿਆਰਿਓ, ਜਿੱਥੇ ਇਹ ਇਤਿਹਾਸਕ ਘਟਨਾ ਘਟੀ ਹੋਈ ਆ।
ਗੁਰੂ ਕੇ ਸਿੱਖਾਂ ਨੇ ਉਹ ਸੱਜੂ ਝੀਂਵਰ ਦਾ ਇਸ਼ਨਾਨ ਕਰਾਇਆ ਤੇ ਕਰਾ ਕੇ ਇਸ਼ਨਾਨ ਸਤਿਗੁਰਾਂ ਦੇ ਕੋਲ ਲਿਆਂਦਾ। ਪਾਤਸ਼ਾਹ ਨੇ ਸੀਸ ਤੇ ਛਟੀ ਰੱਖ ਦਿੱਤੀ। ਕਹਿਣ ਲੱਗੇ, ਲੈ ਭਾਈ ਪ੍ਰੇਮੀਆਂ, ਆ ਪੰਡਤ ਜੀ ਜਿਹੜਾ ਕੁਝ ਪੁੱਛਣਾ ਚਾਹੁੰਦੇ ਆ ਤੂੰ ਦੱਸ ਦੇਈ। ਹੈਰਾਨ ਹੋ ਗਿਆ ਪੰਡਤ ਜਦੋਂ ਉਹ ਸੱਜੂ ਝੀਂਵਰ ਜਿਹੜਾ ਗੂੰਗਾ ਵੀ ਸੀ ਤੇ ਬੋਲਾ ਵੀ ਸੀ, ਜਦੋਂ ਬੋਲ ਪਿਆ, ਕਹਿੰਦਾ ਪਾਤਸ਼ਾਹ ਜੋ ਤੁਹਾਡਾ ਹੁਕਮ ਹੋਊਗਾ। ਉਹ ਪਹਿਲਾਂ ਤੇ ਪੰਡਤ ਇਦਾਂ ਹੀ ਹੈਰਾਨ ਹੋ ਗਿਆ, ਫਿਰ ਉਹਨੇ ਸੋਚਿਆ ਵੀ ਕੋਈ ਵਿੱਦਿਆ ਕੋਈ ਰਿੱਧੀ ਸਿੱਧੀ ਹੋਊਗੀ, ਬੁਲਾ ਲਿਆ ਹੋਣਾ, ਕੋਈ ਵੱਡੀ ਗੱਲ ਨਹੀਂ। ਉਹ ਗੀਤਾ ਦਾ ਇੱਕ ਸ਼ਲੋਕ ਪੜ੍ਹਿਆ ਕਰੇ ਤੇ ਇਹ ਸੱਜੂ ਝੀਂਵਰ ਉਹਦੇ ਦੋ ਦੋ ਚਾਰ ਚਾਰ ਅਰਥ ਕਰਕੇ ਸੁਣਾ ਦਿਆ ਕਰੇ ਵੀ ਇਹਦਾ ਇੱਕ ਅਰਥ ਇਹ ਵੀ ਬਣ ਜੂ, ਇੱਕ ਇਹਦਾ ਅਰਥ ਇਹ ਵੀ ਬਣ ਜੂਗਾ। ਇੱਕ ਸ਼ਲੋਕ ਪੜ੍ਹਿਆ, ਦੂਜਾ ਪੜ੍ਹਿਆ, ਤੀਜਾ ਪੜ੍ਹਿਆ, ਜਦੋਂ ਵੇਖੇ ਵੀ ਓਨੇ ਦਾ ਅਰਥ ਮੈਨੂੰ ਨਹੀਂ ਆਉਂਦੇ ਜਿੰਨੇ ਅਰਥ ਇਹ ਸੱਜੂ ਝੀਵਰ ਕਰ ਕਰ ਸੁਣਾਈ ਜਾਂਦਾ ਹੈ। ਤੇ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦੇ ਚਰਨਾਂ ਤੇ ਢਹਿ ਪਿਆ। ਲਾਲ ਚੰਦ ਨਾਮੀ ਪੰਡਤ ਕਹਿੰਦਾ, ਪਾਤਸ਼ਾਹ ਮੇਰੀ ਭੁੱਲ ਬਖਸ਼ ਦਿਓ, ਮੈਥੋਂ ਭੁੱਲ ਹੋ ਗਈ, ਮੈਂ ਤੁਹਾਨੂੰ ਪਛਾਣ ਨਹੀਂ ਸਕਿਆ, ਮੈਂ ਉਮਰ ਕਰਕੇ ਹੀ ਅੰਦਾਜ਼ਾ ਲਾ ਬੈਠਾ ਵੀ ਉਮਰ ਛੋਟੀ ਹੈ, ਜਵਾਕ ਹੋਣਾ ਹੈ। ਇਹ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਨੇ ਕਿਰਪਾ ਕੀਤੀ, ਪੰਡਤ ਜੀ ਵਿੱਦਿਆ ਹੋਣੀ ਚਾਹੀਦੀ ਹੈ, ਚੰਗੀ ਗੱਲ ਹੈ, ਪੜ੍ਹਨਾ ਚਾਹੀਦਾ, ਜੋ ਪੜ੍ਹ ਸਕਦੇ ਹੋ ਤੁਸੀਂ ਪੜ੍ਹੋ, ਭਾਵੇਂ ਦੁਨਿਆਵੀ ਪੜ੍ਹਾਈ ਹੋਵੇ ਭਾਈ ਭਾਵੇਂ ਅਧਿਆਤਮਿਕ ਲੈਵਲ ਦੀ ਵਿੱਦਿਆ ਹੋਵੇ, ਪਰ ਕਦੇ ਵੀ ਕਿਸੇ ਤਰ੍ਹਾਂ ਦੀ ਵਿੱਦਿਆ ਪੜ੍ਹ ਕੇ ਉਹਦਾ ਹੰਕਾਰ ਨਹੀਂ ਕਰਨਾ ਚਾਹੀਦਾ ਵੀ ਮੇਰੇ ਵਰਗਾ ਹੈ ਹੀ ਕੋਈ ਨਹੀਂ ਹੈ, ਕਿਉਂਕਿ ਮਾਣ ਹੰਕਾਰ ਜਿਹੜਾ ਵੱਡੇ ਵੱਡਿਆਂ ਨੂੰ ਲੈ ਬਹਿੰਦਾ ਹੈ।